ਸਮਕਾਲ ਦਾ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ 11ਵਾਂ ਭਾਗ ਸੁਣ ਰਹੇ ਹੋ। ਸ਼ਾਮ ਹੋ ਗਈ ਸੀ। ਪੰਛੀਆਂ ਦੀਆਂ ਡਾਰਾਂ ਆਲ੍ਹਣਿਆਂ ਵੱਲ ਜਾ ਰਹੀਆਂ ਸੀ। ਖੇਤੀ ਗਏ ਬੰਦੇ ਘਰ ਮੁੜ ਰਹੇ ਸੀ। ਸ਼ਹਿਰ 'ਚ ਕੰਮ ਧੰਦੇ ਗਏ ਲੋਕ ਵੀ ਮੁੜ ਰਹੇ ਸੀ। ਬੀਬਾ ਨੇ ਆਥਣ ਦਾ ਦੁੱਧ ਲਿਖਿਆ। ਸਾਰੇ ਸ਼ੈੱਡਾਂ 'ਚ ਜਾ ਕੇ ਗਊਆਂ ਦੀ ਹਾਲਤ ਵੇਖੀ। ਨਿਗਾਹ ਮਾਰ ਲਈ ਸੀ ਕਿ ਨਵੀਆਂ ਹੋਈਆਂ ਵਹਿੜਾਂ ਦੇ ਪਿੰਡੇ 'ਤੇ ਮਾਸ ਫਿਰ ਰਿਹਾ ਹੈ ਕਿ ਨਹੀਂ। ਜਿਹੜੀ ਵਹਿੜ ਉਹਨੂੰ ਕਮਜ਼ੋਰ ਲੱਗਦੀ, ਲੇਵਾ ਤੇ ਥਣ ਬਾਹਰ ਬਹੁਤੇ ਨਿਕਲੇ ਨਾ ਦਿਸਦੇ, ਉਹ ਭਈਆਂ ਨੂੰ ਬੁਲਾ ਕੇ ਉਹਨਾਂ ਵੱਲ ਧਿਆਨ ਰੱਖਣ ਲਈ ਕਹਿੰਦੀ। ਭਈਆਂ ਨੂੰ ਪਤਾ ਸੀ ਕਿ ਵੱਧ ਖਿਆਲ ਰੱਖਣ ਦਾ ਮਤਲਬ ਗਊਆਂ ਨੂੰ ਪੇੜੇ ਚਾਰਨਾ ਵੀ ਹੈ। ਔਰਤਾਂ ਨੂੰ ਉਹਨਾਂ ਨੂੰ ਹੀ ਪੇੜੇ ਪਾਉਣ ਲਈ ਕਹਿਣਾ ਹੈ। ਇਸੇ ਤਰ੍ਹਾਂ ਜਿਹੜੇ ਭਗਤ ਟਾਲ ਤੋਂ ਹਰਾ ਲੈ ਕੇ ਆਉਂਦੇ, ਭਈਆ ਉਹਨਾਂ ਦੀ ਹੀ ਖੁਰਲੀ 'ਚ ਪਵਾਉਂਦੇ। ਬੀਬਾ ਸ਼ੈੱਡਾਂ 'ਚੋਂ ਆਈ ਤਾਂ ਚਿਹਰੇ ਤੋਂ ਖੁਸ਼ੀ ਫੁੱਟ-ਫੁੱਟ ਬਾਹਰ ਆ ਰਹੀ ਸੀ। ਗੱਡੀ ਸਟਾਰਟ ਕਰਕੇ ਘਰ ਜਾਣ ਲੱਗੀ ਤਾਂ ਜਾਂਦੀ ਜਾਂਦੀ ਡੇਰੇ ਚਲੀ ਗਈ। ਵਿਧਾਇਕ ਦੇ ਆਉਣ ਬਾਰੇ ਬਾਬਿਆਂ ਨੂੰ ਦੱਸਿਆ। ਉਹ ਸੁਣ ਕੇ ਬਹੁਤਾ ਬੋਲੇ ਨਹੀਂ, ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਸੋਚਣ ਲੱਗੇ, ਕਿਵੇਂ ਆਇਆ ਹੋਇਆ ਉਹ, ਕੀ ਚਾਲ ਹੈ? ਬੀਬਾ ਨੇ ਬਥੇਰਾ ਕਿਹਾ ਕਿ ਜਾਂਦਾ ਜਾਂਦਾ ਹੀ ਆਇਆ, ਪਰ ਉਹ ਸਿਆਣੇ ਸੀ। ਸੋਚਣ ਲੱਗੇ, ਜੇ ਆਇਆ ਤਾਂ ਕਿਉਂ ਆਇਆ ਹੋਇਆ? ਅਗਲੇ ਦਿਨ ਬੀਬਾ ਤੇ ਬਾਬੇ ਮਹੰਤ ਜੈਪਾਲ ਕੋਲ ਚਲੇ ਗਏ। ਬਾਬੇ ਆਪ ਜੈਪਾਲ ਦੇ ਕਮਰੇ 'ਚ ਚਲੇ ਗਏ। ਬੀਬਾ ਲਾਬੀ 'ਚ ਪੱਖੇ ਥੱਲੇ ਬੈਠੀ ਰਹੀ। ਬਾਬਿਆਂ ਨੇ ਵਿਧਾਇਕ ਦੇ ਗਊਸ਼ਾਲਾ 'ਚ ਜਾਣ ਦੀ ਗੱਲ ਦੱਸੀ, ਪਿੰਡ 'ਚ ਵਿਆਹ ਕਰਨ ਬਾਰੇ ਵੀ ਦੱਸਿਆ। ਸੁਣ ਕੇ ਇੱਕ ਵਾਰੀ ਮਹੰਤ ਜੈਪਾਲ ਚੁੱਪ ਕਰ ਗਿਆ। ਫਿਰ ਕਿਹਾ, ਆਪਾਂ ਨੂੰ ਕੀ ਹਰਜ ਹੈ ਬੀਬਾ ਨੂੰ ਮੂਹਰੇ ਲਾਉਣ ਦਾ, ਪਰ ਵਿਆਹ ਡੇਰੇ 'ਚ ਨਾ ਕਰਿਓ, ਗਊਸ਼ਾਲਾ 'ਚ ਹੀ ਟੈਂਟ ਲਾ ਦਿਓ। ਡੇਰੇ 'ਚ ਕੀਤਾ ਤਾਂ ਕਾਕਾ ਜੀ ਦੇ ਬੰਦੇ ਜਾ ਕੇ ਉਹਦੇ ਕੰਨ ਭਰਨਗੇ। ਮੈਂ ਵੀ ਨਹੀਂ ਵਿਆਹਾਂ 'ਤੇ ਆਉਣਾ। ਕਾਕਾ ਜੀ ਨੂੰ ਆਪਾਂ ਛੱਡ ਨਹੀਂ ਸਕਦੇ, ਕੰਮ ਉਹਦੇ ਅਜੇ ਵੀ ਹੋਈ ਜਾਂਦੇ ਨੇ। ਜਾ ਤਾਂ ਮੈਂ ਵੀ ਨਹੀਂ ਸਕਦਾ, ਬਾਬੇ ਬੋਲੇ। ਜੈਪਾਲ ਕਹਿੰਦਾ, ਵਿਆਹ ਬੀਬਾ ਨੂੰ ਮੂਹਰੇ ਲਾ ਕੇ ਕਰੇ, ਕੋਈ ਹਰਜ ਨਹੀਂ। ਪੈਸੇ ਉਹਦੇ, ਬੱਲੇ ਬੱਲੇ ਬੀਬਾ ਦੀ। ਚਾਰ ਵੋਟਾਂ ਹੀ ਖੜੀਆਂ ਹੋਣਗੀਆਂ। ਇਹ ਵੋਟਾਂ ਵੇਲੇ ਵੇਖਾਂਗੇ ਕਿੱਧਰ ਪਵਾਉਣੀਆਂ। ਉਹ ਕੁਝ ਚਿਰ ਰੁਕਿਆ ਤੇ ਕਹਿਣ ਲੱਗਿਆ, ਜੇ ਬੀਬਾ ਉਹਦੇ ਨੇੜੇ ਹੁੰਦੀ ਐ, ਆਪਾਂ ਨੂੰ ਕੀ ਹਰਜ ਹੈ? ਜੇ ਬਹੁਤਾ ਵਿਗੜਿਆ ਤਾਂ ਆਪਾਂ ਨੂੰ ਕੋਈ ਠੰਡਾ ਵਰਤਣ ਵਾਲਾ ਵੀ ਚਾਹੀਦਾ। ਲੱਗਣ ਦੇ ਬੀਬਾ ਨੂੰ ਮੂਹਰੇ, ਕੁਛ ਨਹੀਂ ਮਾੜਾ ਇਹਦੇ 'ਚ। ਕਾਕਾ ਜੀ ਨੂੰ ਮੈਂ ਸਮਝਾ ਦਿਉ, ਦੱਸ ਦਿਉ ਕਿ ਮੂਹਰੇ ਲੱਗਣ ਦੀ ਕੀ ਮਜਬੂਰੀ ਸੀ। ਦੋਹਾਂ ਵਿਹੜਿਆਂ ਦੇ ਬੰਦੇ ਬੁਲਾ ਕੇ ਬੀਬਾ ਨੇ ਵਿਆਹ ਵਾਲੀ ਗੱਲ ਚਲਾ ਦਿੱਤੀ। ਗੱਲ ਤਾਂ ਵਿਧਾਇਕ ਦੇ ਬੰਦਿਆਂ ਨੇ ਵੀ ਚਲਾ ਦਿੱਤੀ ਸੀ। ਗਰੀਬ ਘਰਾਂ ਦੀਆਂ ਕੁੜੀਆਂ ਦੀ ਚੋਣ ਕਰ ਲਈ। ਵਿਆਹ ਦਾ ਦਿਨ ਧਰ ਦਿੱਤਾ। ਤਿੰਨੇ ਜੰਨਾਂ ਆ ਗਈਆਂ। ਗਊਸ਼ਾਲਾ 'ਚ ਟੈਂਟ ਲਾਇਆ ਸੀ, ਪਰ ਵਿਧਾਇਕ ਨੇ ਗਊਸ਼ਾਲਾ ਮੂਹਰੇ ਟੈਂਟ ਲਾ ਕੇ ਚਾਹ ਪਕੌੜਿਆਂ ਦਾ ਲੰਗਰ ਚਲਾ ਦਿੱਤਾ। ਕੋਈ ਆਵੇ।
ਕੋਈ ਖਾਵੇ, ਰੋਕ ਟੋਕ ਨਹੀਂ ਸੀ। ਬੀਬਾ ਨੇ ਹਲਵਾਈਆਂ ਨੂੰ ਮੂੰਹ ਮੰਗਵਾਂ ਦੁੱਧ ਦੇ ਦਿੱਤਾ। ਵਿਧਾਇਕ ਨੇ ਹੀ ਹਲਵਾਈਆਂ ਨੂੰ ਕਿਹਾ ਸੀ ਕਿ ਦੁੱਧ ਗਊਸ਼ਾਲਾ 'ਚੋਂ ਲੈ ਲਵੋ। ਦੁੱਧ ਉਹ ਬਾਹਰੋਂ ਵੀ ਲੈ ਸਕਦੇ ਸੀ। ਸ਼ਹਿਰ ਵਾਲੀ ਗਊਸ਼ਾਲਾ 'ਚ ਵਿਧਾਇਕ ਦੇ ਕਈ ਬੰਦੇ ਸੀ, ਪਰ ਉਹ ਵੇਖਣਾ ਚਾਹੁੰਦਾ ਸੀ ਕਿ ਬੀਬਾ ਕਿਹੋ ਜਿਹੀ ਹੈ। ਦੋਵੇਂ ਵਿਹੜਿਆਂ ਦੇ ਲੋਕਾਂ ਦਾ ਹੜ੍ਹ ਆ ਗਿਆ। ਵਿਧਾਇਕ ਇਹੋ ਚਾਹੁੰਦਾ ਸੀ। ਲੰਗਰ ਛਕ ਕੇ ਲੋਕ ਪੰਡਾਲ 'ਚ ਜਾ ਰਹੇ ਸੀ। ਕੀਰਤਨ ਹੋ ਰਿਹਾ ਸੀ। ਆਨੰਦ ਕਾਰਜ ਹੋਏ। ਲੋਕ ਦੇਗ ਲੈ ਕੇ ਖਾਣ ਤੋਂ ਪਿੱਛੋਂ ਮੂੰਹਾਂ 'ਤੇ ਹੱਥ ਫੇਰਦੇ ਹੋਏ ਵਿਧਾਇਕ ਦੀ ਜੈਕਾਰ ਕਰਦੇ ਜਾ ਰਹੇ ਸੀ। ਵਿਧਾਇਕ ਦੇ ਕਹੇ ਤੋਂ ਬੀਬਾ ਬੋਲੀ ਸੀ। ਉਹਨੇ ਪ੍ਰਸ਼ੰਸਾ ਵੀ ਕੀਤੀ ਸੀ। ਕਿਹਾ ਸੀ ਕਿ ਜੇ ਪਰਮਾਤਮਾ ਧਰਤੀ 'ਤੇ ਗਰੀਬ ਬੰਦੇ ਪੈਦਾ ਕਰਦਾ ਤਾਂ ਉਹਨਾਂ ਦੇ ਦੁੱਖ ਵੰਡਾਉਣ ਲਈ ਵੀ ਬੰਦੇ ਭੇਜਦਾ। ਇਹ ਗੱਲ ਵਿਧਾਇਕ ਨੂੰ ਬਹੁਤ ਚੰਗੀ ਲੱਗੀ ਸੀ। ਉਹ ਆਪਣੇ ਆਪ ਨੂੰ ਰੱਬ ਵੱਲੋਂ ਗਰੀਬਾਂ ਦੇ ਕਸ਼ਟ ਕੱਟਣ ਲਈ ਭੇਜਿਆ ਹੋਇਆ ਬੰਦਾ ਸਮਝ ਰਿਹਾ ਸੀ। ਉਹ ਖੁਸ਼ ਸੀ। ਸੋਚਿਆ, ਜਦੋਂ ਉਹ ਕਿਸੇ ਹੋਰ ਪਿੰਡ 'ਚ ਕੁੜੀਆਂ ਦੇ ਵਿਆਹ ਕਰੇਗਾ, ਉੱਥੇ ਵੀ ਬੀਬਾ ਨੂੰ ਬੋਲਣ ਲਈ ਕਹਿ ਕੇ ਜਾਵੇਗਾ। ਉਹਨੂੰ ਪਤਾ ਸੀ ਕਿ ਉਹ ਬਾਬਿਆਂ ਤੋਂ ਬਾਹਰ ਨਹੀਂ ਜਾਂਦੀ। ਬਾਬੇ ਜੈਪਾਲ ਦੇ ਬੰਦੇ ਨੇ। ਸੋਚਿਆ, ਜਿੰਨੀ ਕੁ ਇਹ ਨਾਲ ਲੱਗਦੀ ਐ, ਲਾਉਣ 'ਚ ਕੀ ਹਰਜ਼ ਐ? ਘੱਟੋ ਘੱਟ ਉਹਨਾਂ ਦੇ ਕਹੇ ਤੋਂ ਵੋਟਾਂ 'ਚ ਬਹੁਤਾ ਵਿਰੋਧ ਤਾਂ ਨਾ ਕਰੂ। ਕੀਤੇ ਦੀ ਬੰਦਾ ਅੱਖ ਸ਼ਰਮ ਤਾਂ ਮੰਨਦਾ ਹੀ ਐ। ਉਹਦੀ ਰਣਨੀਤੀ ਸੀ ਕਿ ਵਿਰੋਧੀਆਂ ਨੂੰ ਨਾਲ ਲਾਇਆ ਜਾਵੇ। ਸਾਰੇ ਨਹੀਂ ਲੱਗਦੇ ਤਾਂ ਜਿੰਨੇ ਲੱਗਦੇ ਐ ਓਨੇ ਕੁ ਸਹੀ। ਪੰਚਾਇਤੀ ਜ਼ਮੀਨਾਂ ਬੋਲੀ 'ਤੇ ਦੇਣ ਦੇ ਦਿਨ ਆ ਗਏ। ਜੈਪਾਲ ਨੇ ਬਾਬਿਆਂ ਨੂੰ ਫੋਨ ਕੀਤਾ ਕਿ ਜਦੋਂ ਸ਼ਹਿਰ ਆਏ ਉਹਨੂੰ ਮਿਲ ਕੇ ਜਾਣ। ਮਿਲਣ ਦਾ ਕਾਰਨ ਬੀਬਾ ਨੂੰ ਕਹਿ ਕੇ ਘੱਟ ਰੇਟ 'ਤੇ ਗਊਸ਼ਾਲਾ ਲਈ ਪੰਚਾਇਤੀ ਜ਼ਮੀਨ ਠੇਕੇ 'ਤੇ ਲੈਣੀ ਸੀ। ਮਹੰਤ ਜੈਪਾਲ ਦੀ ਚਾਲ ਸੀ ਕਿ ਜੇ ਜਨਰਲ ਵਰਗ ਦੀ ਜ਼ਮੀਨ ਵਿਧਾਇਕ ਗਊਸ਼ਾਲਾ ਨੂੰ ਦਵਾਵੇਗਾ ਤਾਂ ਵਿਧਾਇਕ ਨਾਲ ਜਿਹੜੇ ਹਰ ਸਾਲ ਠੇਕੇ 'ਤੇ ਲੈ ਕੇ ਵਾਹੁੰਦੇ ਨੇ, ਉਹ ਗੁੱਸੇ ਹੋਣਗੇ। ਜੇ ਐਸਸੀ ਵਰਗ ਦੇ ਹਿੱਸੇ ਦੀ ਜ਼ਮੀਨ ਦੇਵੇਗਾ ਤਾਂ ਉਹ ਵਿਧਾਇਕ ਨਾਲ ਗੁੱਸੇ ਹੋਣਗੇ। ਜੈਪਾਲ ਨੂੰ ਪਤਾ ਸੀ ਕਿ ਐਸਸੀ ਵਰਗ ਦੇ ਲੋਕ ਇਸ ਵਾਰ ਆਪਣੇ ਹਿੱਸੇ ਦੀ ਜ਼ਮੀਨ ਸਾਰੇ ਇਕੱਠੇ ਹੋ ਕੇ ਪਸ਼ੂਆਂ ਦੇ ਹਰੇ ਚਾਰੇ ਲਈ ਠੇਕੇ 'ਤੇ ਲੈਣਾ ਚਾਹੁੰਦੇ ਸੀ। ਐਸਸੀ ਕੋਟੇ ਦੀ ਜ਼ਮੀਨ ਦਾ ਠੇਕਾ ਵੀ ਘੱਟੋ ਘੱਟ ਸੀ। ਵੱਧ ਕੇ ਬੋਲੀ ਕਿਸੇ ਨੇ ਦੇਣੀ ਨਹੀਂ ਸੀ। ਤੈਅ ਕੀਤੇ ਰੇਟ 'ਤੇ ਜ਼ਮੀਨ ਮਿਲ ਜਾਣੀ ਸੀ। ਪਹਿਲਾਂ ਇਹ ਹੁੰਦਾ ਸੀ ਕਿ ਪਿੰਡ ਦੇ ਤਕੜੇ ਲੋਕ ਆਪਣੇ ਸੀਰੀ ਜਾਂ ਆਪਣੇ ਕਿਸੇ ਹੋਰ ਵਿਹੜੇ ਦੇ ਬੰਦੇ ਨੂੰ ਮੂਹਰੇ ਲਾ ਕੇ ਲੋਕਾਂ ਦਾ ਇਕੱਠ ਕਰੇ ਤੋਂ ਬਿਨਾਂ ਹੀ ਗੰਢ ਤੁੱਪ ਕਰਕੇ ਜ਼ਮੀਨ ਉਹਨਾਂ ਦੇ ਨਾਂ 'ਤੇ ਲੈ ਲੈਂਦੇ, ਖੇਤੀ ਆਪ ਕਰਦੇ, ਥੋੜ੍ਹਾ ਬਹੁਤਾ ਹੱਥ ਉਹਨਾਂ ਨੂੰ ਵੀ ਝਾੜ ਦਿੰਦੇ। ਡੁੱਬਦਿਆਂ ਨੂੰ ਤਿਣਕੇ ਦਾ ਸਹਾਰਾ ਹੀ ਬਹੁਤ ਸੀ। ਬਾਬਿਆਂ ਨੇ ਜੈਪਾਲ ਦੇ ਕਹੇ ਤੋਂ ਬੀਬਾ ਤੋਂ ਵਿਧਾਇਕ ਨੂੰ ਫੋਨ ਕਰਵਾ ਦਿੱਤਾ। ਸੁਣ ਕੇ ਉਹ ਹੈਰਾਨ ਹੋਇਆ। ਸੋਚਣ ਲੱਗਿਆ, ਇਹ ਚਾਲ ਕਿਹਦੀ ਚੱਲੀ ਹੋਈ?
ਉਹ ਬਹੁਤੀ ਪੁੱਛ ਪੜਤਾਲ 'ਚ ਨਹੀਂ ਪਿਆ। ਉਹਨੇ ਆਪਣੇ ਕੋਲ ਦੋਵੇਂ ਵਿਹੜਿਆਂ ਦੇ ਦੋ ਦੋ ਤਿੰਨ ਤਿੰਨ ਬੰਦੇ ਬੁਲਾਏ। ਉਹਨਾਂ ਨੂੰ ਗੱਲ ਜਚਾ ਕੇ ਕਿਹਾ ਕਿ ਗਊਸ਼ਾਲਾ ਨੂੰ ਜ਼ਮੀਨ ਦੇਣ ਦੀ ਮੇਰੀ ਮਜਬੂਰੀ ਹੈ। ਉਹਨਾਂ ਨੂੰ ਗੱਲਾਂ 'ਚ ਲੈ ਕੇ ਉਹਨੇ ਪੰਚਾਇਤੀ ਜ਼ਮੀਨ ਦੇ ਐਸਸੀ ਕੋਟੇ 'ਚੋਂ 8 ਕਿੱਲੇ ਜ਼ਮੀਨ ਅੱਧੋ ਅੱਧੀ ਕਰਵਾ ਦਿੱਤੀ। ਇਹ ਵੀ ਕਿਹਾ ਕਿ ਉਹ ਗਊਸ਼ਾਲਾ ਵਾਲੇ ਪੈਸੇ ਤੁਹਾਡੇ ਨਾਂ ਤੇ ਭਰਨਗੇ, ਵਾਹਣ ਬੀਜਣਗੇ, ਵਾਹੁਣਗੇ। ਉਹ ਨਾਲ ਇਹ ਵੀ ਕਹਿ ਦਿੱਤਾ ਕਿ ਤੁਹਾਡੀ ਜ਼ਮੀਨ ਦੇ ਠੇਕੇ 'ਚ ਥੋੜ੍ਹਾ ਬਹੁਤਾ ਹਿੱਸਾ ਉਹ ਵੀ ਪਾ ਦੇਵੇਗਾ। ਵਿਧਾਇਕ ਨੇ ਇਉਂ ਕਰਕੇ ਸੱਪ ਵੀ ਮਾਰ ਲਿਆ ਤੇ ਸੋਟਾ ਵੀ ਬਚਾ ਲਿਆ। ਬੀਬਾ ਨਾਲ ਵੀ ਰਹਿ ਗਈ ਸੀ, ਵਿਹੜੇ ਵਾਲੇ ਵੀ। ਪਿੰਡ 'ਚ ਵਿਧਾਇਕ ਦੇ ਕੀਤੇ ਵਿਆਹ ਬੀਬਾ ਲਈ ਵਰਦਾਨ ਸਿੱਧ ਹੋਏ। ਕੱਖ ਪੱਠਾ ਖੋਤਣ ਆਉਂਦੀਆਂ ਜਾਂਦੀਆਂ ਵਿਹੜੇ ਵਾਲੀਆਂ ਔਰਤਾਂ ਵੀ ਉਹਦੀ ਗੱਡੀ ਖੜ੍ਹੀ ਵੇਖ ਕੇ ਉਹਦੇ ਪੈਰੀਂ ਹੱਥ ਲਾ ਕੇ ਜਾਂਦੀਆਂ। ਉਹਨਾਂ ਨੂੰ ਆਸ ਬੱਝ ਗਈ ਸੀ ਕਿ ਜੇ ਆਉਣ ਵਾਲੇ ਸਮੇਂ 'ਚ ਹੋਰ ਵਿਆਹ ਹੋਏ ਤਾਂ ਉਹਨਾਂ ਦੀ ਕੁੜੀ ਦਾ ਵਿਆਹ ਵੀ ਉਹ ਕਰਵਾ ਸਕਦੀ ਹੈ। ਦੋ ਬੁੜੀਆਂ ਵੀ ਭਈਆਂ ਨਾਲੋਂ ਘੱਟ ਰੇਟ ਤੇ ਹੱਥ ਲੱਗ ਗਈਆਂ ਸੀ। ਵਿਧਾਇਕ ਨੂੰ ਜਦੋਂ ਗਊਸ਼ਾਲਾ ਮੂਹਰੇ ਬੀਬਾ ਦੀ ਗੱਡੀ ਖੜ੍ਹੀ ਦਿਸਦੀ ਤਾਂ ਉਹ ਪੈਰ ਮਲ ਕੇ ਜਾਂਦਾ, ਵਾਰ-ਵਾਰ ਸੇਵਾ ਪੁੱਛਦਾ। ਵਿਧਾਇਕ ਦੀ ਮਾਂ ਮਰੀ ਤਾਂ ਉਹ ਅਫਸੋਸ ਵੀ ਕਰਨ ਗਈ ਤੇ ਭੋਗ ਤੇ ਵੀ। ਨਾਲ ਬਾਬੇ ਵੀ ਗਏ ਸੀ। ਬੀਬਾ ਨੇ ਸ਼ਰਧਾਂਜਲੀ ਵੀ ਭੇਟ ਕੀਤੀ ਸੀ। ਹੌਲੀ-ਹੌਲੀ ਬੀਬਾ ਵਿਧਾਇਕ ਦੇ ਨੇੜੇ ਆ ਗਈ। ਕਲਰਕਾਂ ਦੀਆਂ ਪੋਸਟਾਂ ਨਿਕਲੀਆਂ ਤਾਂ ਬੀਬਾ ਦੀ ਵੱਡੀ ਭੈਣ ਨੇ ਵੀ ਅਪਲਾਈ ਕਰ ਦਿੱਤਾ। ਬੀਏ 'ਚ ਉਹਦੇ ਵਧੀਆ ਨੰਬਰ ਸਨ। ਵਿਧਾਇਕ ਨੇ ਆਪਣਾ ਅਸਰ ਰਸੂਖ ਵਰਤਿਆ। ਅੱਡੀ ਚੋਟੀ ਦਾ ਜ਼ੋਰ ਲਾ ਕੇ ਉਹਨੇ ਬੀਬਾ ਦੀ ਭੈਣ ਦੀ ਨਿਯੁਕਤੀ ਕਰਵਾ ਦਿੱਤੀ। ਉਹਦੇ ਆਰਡਰ ਗੁਆਂਢੀ ਜ਼ਿਲ੍ਹੇ 'ਚ ਹੋਏ ਸੀ, ਪਰ ਵਿਧਾਇਕ ਨੇ ਕਹਿ ਕਹਾ ਕੇ ਇਸੇ ਜ਼ਿਲ੍ਹੇ 'ਚ ਕਰਵਾ ਲਏ। ਉਹ ਪਿੰਡ ਨੇੜਲੇ ਸ਼ਹਿਰ 'ਚ ਤਾਂ ਨਹੀਂ ਲੱਗੀ, 20-25 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਤੜਕੇ ਜਾਂਦੀ, ਦਿਨ ਖੜ੍ਹੇ ਆ ਜਾਂਦੀ। ਬੀਬਾ ਖੁਸ਼ ਸੀ। ਜਿੰਨੇ ਪੈਸੇ ਉਹਦੇ ਵਿਆਹ ਤੇ ਲੱਗਣੇ ਸੀ, ਨੌਕਰੀ ਤੇ ਤੀਜੇ ਹਿੱਸੇ ਦੇ ਵੀ ਨਹੀਂ ਸੀ ਲੱਗੇ। ਸਰਕਾਰੀ ਨੌਕਰੀ ਲੱਗਣ ਕਾਰਨ ਉਹਦੇ ਵਿਆਹ ਦਾ ਵੀ ਹੁਣ ਕੋਈ ਫਿਕਰ ਨਹੀਂ ਸੀ ਰਿਹਾ। ਕਿੱਥੇ ਉਹਨਾਂ ਨੇ ਮੁੰਡਾ ਵੇਖਣ ਜਾਣਾ ਸੀ, ਉਹ ਨੌਕਰੀ ਲੱਗੇ ਮੁੰਡਿਆਂ ਵਾਲੇ ਉਹਨਾਂ ਤੱਕ ਆਪ ਪਹੁੰਚ ਕਰਨ ਲੱਗ ਪਏ ਸੀ। ਬਾਬਿਆਂ ਨੂੰ ਪਤਾ ਲੱਗਿਆ ਤਾਂ ਉਹ ਸਮਝ ਗਏ ਸਨ ਕਿ ਇਹ ਡੁੱਬਦੀ ਬੇੜੀ ਕਿਹਨੇ ਪਾਰ ਲਾਈ ਹੈ, ਪਰ ਉਹਨਾਂ ਨੇ ਗੱਲ ਦੀ ਤਹਿ ਤੱਕ ਜਾਣ ਦੀ ਲੋੜ ਨਹੀਂ ਸੀ ਸਮਝੀ। ਉਹ ਦੂਰ ਦੀ ਸੋਚਣ ਵਾਲੇ ਸੀ। ਬੀਬਾ ਖੁੱਲ੍ਹ ਕੇ ਤੁਰਨ ਲੱਗ ਪਈ ਸੀ। ਡੇਰੇ ਹੁਣ ਤੜਕੇ ਆਥਣੇ ਪਾਠ ਕੋਈ ਹੋਰ ਮੁੰਡਾ ਕਰਦਾ ਸੀ। ਅੰਦਰੋਂ ਅੰਦਰੀ ਉਹਦੇ ਤੇ ਬਾਬੇ ਖੁਸ਼ ਸਨ। ਉਹ ਤੋਂ ਪੈਰਾਂ ਤੇ ਲੱਤਾਂ ਦੀ ਮਾਲਿਸ਼ ਕਰਵਾ ਲੈਂਦੇ ਸਨ। ਹੁਣ ਉਹ ਗੋਡਿਆਂ ਤੋਂ ਉੱਤੋਂ ਮਾਲਿਸ਼ ਕਰਨ ਲਈ ਕਹਿਣੋਂ ਹਟ ਗਏ ਸਨ। ਵਿਧਾਇਕ ਨਾਲ ਬੀਬਾ ਦੀ ਵਧੀ ਨੇੜਤਾ ਨੇ ਉਹਨਾਂ ਨੂੰ ਸਿਆਣਾ ਕਰ ਦਿੱਤਾ ਸੀ। ਬੀਬਾ ਨੂੰ ਵੀ ਪਤਾ ਲੱਗ ਗਿਆ ਸੀ ਕਿ ਦੋਵਾਂ ਨੂੰ ਹੱਥਾਂ 'ਚ ਕਿਵੇਂ ਰੱਖਣਾ ਹੈ। ਇੱਕ ਦਿਨ ਉਹ ਕਹਿੰਦੀ, ਬਾਬਾ ਜੀ ਲਿਖ ਦਿਓ ਕਿਸੇ ਵੇਲੇ ਮਹੰਤੀ।
ਡੇਰੇ ਮੈਥੋਂ ਬਿਨਾਂ ਹੋਰ ਕੋਈ ਹੈ ਵੀ ਨਹੀਂ। ਮਹੀਨਾ 20 ਦਿਨ ਲੰਘੇ। ਬੀਬਾ ਨੇ ਫਿਰ ਕਿਹਾ। ਉਹਨਾਂ ਨੇ ਡੇਰੇ ਦੀ ਲੈਟਰ ਪੈਡ ਤੇ ਲਿਖ ਦਿੱਤਾ ਕਿ ਮੇਰੇ ਪਿੱਛੋਂ ਡੇਰੇ ਦੀ ਮਹੰਤ ਕੁਲਵਿੰਦਰ ਕੌਰ ਬੀਬਾ ਜੀ ਨਿਵਾਸੀ ਮੁਕੰਦਪੁਰ ਹੋਵੇਗੀ। ਮਹੰਤੀ ਵਾਲਾ ਕਾਗਜ਼ ਦੇਣ ਪਿੱਛੋਂ ਬਾਬਿਆਂ ਨੇ ਉਹਦਾ ਮੂੰਹ ਦੋਵੇਂ ਹੱਥਾਂ 'ਚ ਲੈ ਕੇ ਪਿਆਰ ਨਾਲ ਘੁੱਟਿਆ, ਪਰ ਹੱਥਾਂ 'ਚ ਪਿਓ ਧੀ ਵਾਲੀ ਛੋਹ ਨਹੀਂ ਸੀ। ਬੀਬਾ ਘਰੇ ਆਈ। ਮਹੰਤੀ ਵਾਲਾ ਕਾਗਜ਼ ਪੇਟੀ 'ਚ ਪਏ ਅਟੈਚੀ 'ਚ ਰੱਖ ਦਿੱਤਾ। ਬੀਬਾ ਨੂੰ ਲੱਗਿਆ ਜਿਵੇਂ ਡੇਰੇ ਦੀ ਕੀਤੀ ਸੇਵਾ ਫਲ ਗਈ ਹੋਵੇ। ਇੱਕ ਦਿਨ ਜੈਪਾਲ ਦਾ ਫੋਨ ਆਇਆ, ਜਿਸ ਨੇ ਬੀਬਾ ਨੂੰ ਡੇਰੇ ਛੇਤੀ ਮਿਲ ਕੇ ਜਾਣ ਦਾ ਤਰਲਾ ਕੀਤਾ ਸੀ ਤੇ ਮਿਲਣ ਲਈ ਲਾਲਸਾ ਵੀ ਝਲਕਦੀ ਸੀ। ਉਹ ਸ਼ਹਿਰ ਬਾਬਿਆਂ ਦੀਆਂ ਲਿਖੀਆਂ ਦਵਾਈਆਂ ਲੈਣ ਗਈ ਤਾਂ ਡੇਰੇ ਚਲੀ ਗਈ। ਮਹੰਤ ਜੈਪਾਲ ਨੇ ਝੁੱਕ ਕੇ ਸਤਿ ਸ਼੍ਰੀ ਅਕਾਲ ਬੁਲਾਈ। ਲੱਗਿਆ ਜਿਵੇਂ ਬੀਬਾ ਨਹੀਂ ਆਈ, ਜੇਠ ਹਾੜ੍ਹ ਦੇ ਮਹੀਨੇ ਪਿੰਡਾ ਫੂਕਦੀ ਧੁੱਪ 'ਚ ਸੀਤ ਹਵਾ ਦਾ ਬੁੱਲਾ ਮੀਂਹ 'ਚ ਨਹਾ ਕੇ ਆਇਆ ਹੋਵੇ। ਉਸਨੇ ਕਾਹਲੀ ਨਾਲ ਸੇਵਾਦਾਰ ਨੂੰ ਚਾਹ ਪਾਣੀ ਲਿਆਉਣ ਲਈ ਕਿਹਾ। ਚਾਹ ਪੀਣ ਪਿੱਛੋਂ ਉਹ ਕੁਰਸੀ ਤੋਂ ਉੱਠਿਆ, ਬੈੱਡ ਦੀ ਨੁੱਕਰ ਤੇ ਬੈਠੀ ਬੀਬਾ ਕੋਲ ਬੈਠ ਗਿਆ। ਬੀਬਾ ਥੋੜ੍ਹੀ ਜਿਹੀ ਪਰ੍ਹਾਂ ਖਿਸਕ ਗਈ। ਐਂ ਬੀਬਾ ਜੀ, ਅੱਡ ਹੋਣ ਵਾਲੀਆਂ ਗੱਲਾਂ ਕਿਉਂ ਕਰਦੇ ਹੋ? ਇਤਬਾਰ ਕਿਉਂ ਨਹੀਂ ਕਰਦੇ? ਬਥੇਰਾ ਸਹਿਕ ਲਿਆ ਮੈਂ ਤੁਹਾਨੂੰ, ਬਥੇਰੀ ਫੇਰ ਲਈ ਤੁਹਾਡੇ ਨਾਂ ਦੀ ਮਾਲਾ। ਹੁਣ ਐਂ ਨਾ ਕਰੋ, ਸਾਰੀਆਂ ਵਿੱਥਾਂ ਘਟਾ ਦਿਓ ਜਾਂ ਕਹੋ ਮੇਰੇ ਤੇ ਇਤਬਾਰ ਨਹੀਂ। ਮਹੰਤ ਜੀ, ਤੁਹਾਨੂੰ ਯਕੀਨ ਕਿਉਂ ਨਹੀਂ ਮੇਰੇ ਤੇ? ਮੈਂ ਤੁਹਾਨੂੰ ਬੇਗਾਨਾ ਸਮਝਦੀ ਹੀ ਨਹੀਂ। ਮੈਂ ਕਦੋਂ ਦੀ ਤੁਹਾਨੂੰ ਆਪਣਾ ਮੰਨੀ ਬੈਠੀ ਹਾਂ। ਹੁਣ ਸੰਘ ਪਾੜ-ਪਾੜ ਕੇ ਤਾਂ ਕਿਹਾ ਨਹੀਂ ਜਾਂਦਾ, ਕਾਲਜਾ ਪਾਟ ਕੇ ਵੀ ਨਹੀਂ ਵਿਖਾਇਆ ਜਾਂਦਾ। ਇਹ ਕਹਿ ਕੇ ਉਹ ਉਹਨਾਂ ਵੱਲ ਝਾਕਣ ਲੱਗ ਪਈ। ਮਹੰਤ ਜੈਪਾਲ ਦੇ ਮਨ 'ਚ ਤੂਫਾਨ ਉੱਠਿਆ, ਬੇਕਾਬੂ ਵੀ ਹੋਣਾ ਸ਼ੁਰੂ ਹੋ ਗਿਆ। ਉਹਦਾ ਦਿਲ ਕੀਤਾ ਕਿ ਮੋਢੇ ਤੇ ਹੱਥ ਰੱਖ ਲਵੇ, ਪਰ ਪਤਾ ਨਹੀਂ ਮਨ 'ਚ ਕੀ ਗੱਲ ਆਈ, ਹੱਥ ਨਾ ਰੱਖਿਆ। ਬੀਬਾ ਚੁੱਪ ਰਹੀ, ਮਨ ਤੇ ਜ਼ਬਤ ਰੱਖਿਆ। ਜੈਪਾਲ ਦੇ ਮਨ 'ਚੋਂ ਉੱਠੇ ਤੂਫਾਨ ਦੀ ਚਾਲ ਵੇਖਦੀ ਰਹੀ। ਬੜੀ ਤੇਜ਼ ਸੀ ਉਹਦੀ ਗਤੀ, ਜੋ ਉਹਦੀਆਂ ਭਾਵਨਾਵਾਂ ਮਸਲਣੀਆਂ ਚਾਹੁੰਦਾ ਸੀ। ਉਹ ਥੋੜ੍ਹਾ ਜਿਹਾ ਪਾਸੇ ਹਟੀ ਤੇ ਕਹਿੰਦੀ, ਮਹੰਤ ਜੀ, ਮੈਂ ਅੱਜ ਠੀਕ ਨਹੀਂ, ਕਦੇ ਫੇਰ ਆਊਂ। ਉੱਦਣ ਜੋ ਤੁਸੀਂ ਕਹੋਗੇ ਮੈਂ ਉਹ ਮੈਨੂੰ, ਪਰ ਤੁਸੀਂ ਵੀ ਮੇਰੀ ਇੱਕ ਗੱਲ ਮੰਨ ਲਓ। ਮੈਂ ਫੈਸਲਾ ਕਰ ਲਿਆ ਕਿ ਤੁਹਾਡੇ ਨਾਲ ਹੀ ਜ਼ਿੰਦਗੀ ਗੁਜ਼ਾਰਨੀ ਹੈ। ਕੋਈ ਦੁਨੀਆਦਾਰ ਬੰਦਾ ਮੇਰੇ ਫਿੱਟ ਨਹੀਂ ਆਉਣਾ। ਆਪਣਾ ਮਾਰਗ ਇੱਕ ਹੈ, ਇੱਕੋ ਜਿਹੀ ਸੋਚ ਹੈ। ਮੈਂ ਤੁਹਾਨੂੰ ਇੱਕ ਗੱਲ ਕਹੂੰ, ਤੁਸੀਂ ਮੇਰੀ ਗੱਲ ਨਾ ਮੋੜਿਓ। ਮੈਂ ਤੁਹਾਡੀ ਗੱਲ ਨਹੀਂ ਮੋੜਦੀ, ਫਿਰ ਭਾਵੇਂ ਮੇਰੇ ਹੱਡ ਪੀਹ ਕੇ ਪਿੰਡੇ ਤੇ ਮਲ ਲਿਓ, ਮੈਂ ਸੀ ਨਹੀਂ ਕਹਿੰਦੀ। ਮਹੰਤ ਜੈਪਾਲ ਕਾਬੂ 'ਚ ਆ ਗਿਆ। ਬੀਬਾ ਹਵਾ ਦੇ ਬੁੱਲੇ ਵਾਂਗ ਜਿਵੇਂ ਆਈ ਸੀ ਉਵੇਂ ਚਲੀ ਗਈ। ਜੈਪਾਲ ਉਹਨੂੰ ਵਿਹੜੇ 'ਚ ਖੜ੍ਹੀ ਕਾਰ ਤੱਕ ਛੱਡਣ ਆਇਆ। ਤੁਰਦੀ ਨੂੰ ਝੁੱਕ ਕੇ ਸਤਿ ਸ਼੍ਰੀ ਅਕਾਲ ਬੁਲਾਈ। ਉਹ ਪੰਸਾਰੀ ਦੀ ਦੁਕਾਨ ਤੋਂ ਬਾਬਿਆਂ ਦੀਆਂ ਦਵਾਈਆਂ ਲੈ ਕਿ ਜਦੋਂ ਡੇਰੇ 'ਚ ਆਈ ਤਾਂ ਬਾਬੇ ਦਵਾਈਆਂ ਵਾਲੇ ਕਮਰੇ 'ਚ ਬੈਠੇ ਸਨ। ਕੋਲ ਇੱਕ ਸਿਵਲ ਕੱਪੜੇ ਪਾਈ ਪੁਲਿਸ ਅਫਸਰ ਬੈਠਾ ਸੀ। ਬੀਬਾ ਨੂੰ ਵੇਖ ਕੇ ਉਹ ਇੱਕਦਮ ਚੁੱਪ ਕਰ ਗਿਆ। ਬਾਬੇ ਕਹਿੰਦੇ, ਸੰਗੋ ਨਾ ਤੁਸੀਂ, ਖੁੱਲ੍ਹ ਕੇ ਦੱਸੋ। ਇਹ ਆਪਣੀ ਹੀ ਬੱਚੀ ਹੈ, ਇੱਥੇ ਹੀ ਸੇਵਾ ਕਰਦੀ ਹੈ। ਪਰ ਪੁਲਿਸ ਅਫਸਰ ਦੀ ਝਿਜਕ ਦੂਰ ਨਾ ਹੋਈ। ਗੱਲ ਉਸਨੇ ਪਹਿਲਾਂ ਦੱਸ ਦਿੱਤੀ ਸੀ, ਹੁਣ ਦੱਸਣ ਵਾਲਾ ਰਿਹਾ ਵੀ ਕੁਝ ਨਹੀਂ ਸੀ। ਬਾਬਿਆਂ ਨੇ ਸੋਨੇ ਦੀ ਭਸਮ ਦੀਆਂ ਪੁੜੀਆਂ ਬਣਾ ਕੇ ਦੇ ਦਿੱਤੀਆਂ। ਪੁੜੀਆਂ ਲੈ ਕੇ ਉਹਨੇ ਪੈਸੇ ਪੁੱਛੇ। ਮੰਗੇ ਪੈਸੇ ਦੇ ਕੇ ਉਹ ਵੱਡੀ ਗੱਡੀ 'ਚ ਜਾ ਬੈਠਾ। ਡਰਾਈਵਰ ਕਾਰ 'ਚੋਂ ਉਤਰਿਆ ਹੀ ਨਹੀਂ ਸੀ। ਬਾਬੇ ਕੁਝ ਦੇਰ ਇੱਧਰਲੀਆਂ ਉੱਧਰਲੀਆਂ ਗੱਲਾਂ ਕਰਦੇ ਰਹੇ। ਕਈ ਦਿਨ ਦੇ ਉਹ ਮਹਿਸੂਸ ਕਰ ਰਹੇ ਸੀ ਜਿਵੇਂ ਬੀਬਾ ਉਹਨਾਂ ਤੋਂ ਦੂਰ ਜਾ ਰਹੀ ਹੋਵੇ। ਇੱਕ ਦੋ ਵਾਰ ਕੋਲ ਬੈਠੀ ਉਹ ਬਾਬਿਆਂ ਨੇ ਤਿਰਛੀ ਨਿਗਾਹ ਨਾਲ ਆਪਣੇ ਵੱਲ ਹਲਕੀ ਹਲਕੀ ਘੂਰਦੀ ਵੇਖ ਲਈ ਸੀ। ਬਾਬਿਆਂ ਨੇ ਭਈਏ ਤੋਂ ਠੰਡੇ ਪਾਣੀ ਦਾ ਬੱਠਲ ਮੰਗਵਾਇਆ ਤੇ ਉੱਠ ਕੇ ਸੌਣ ਵਾਲੇ ਕਮਰੇ 'ਚ ਚਲੇ ਗਏ। ਖਾਸਾ ਚਿਰ ਪੈਰ ਉਹਨਾਂ ਦੇ ਪਾਣੀ 'ਚ ਪਾਈ ਰੱਖੇ। ਬਾਹਰ ਕੱਢਣ ਤੋਂ ਬਾਅਦ ਬੀਬਾ ਨੇ ਤੌਲੀਏ ਨਾਲ ਪੈਰ ਪੂੰਝ ਕੇ ਨਾਰੀਅਲ ਦਾ ਤੇਲ ਲਾਉਣਾ ਸ਼ੁਰੂ ਕਰ ਦਿੱਤਾ। ਬੀਬਾ ਨੇ ਪਹਿਲਾਂ ਵਾਂਗ ਕੀਤਾ, ਪੱਟ ਤੇ ਅੱਡੀ ਰੱਖੀ ਤੇ ਪਾਤਲੀ ਝੱਸਣ ਲੱਗ ਪਈ। ਫਿਰ ਹੌਲੀ-ਹੌਲੀ ਚੱਪਣੀ ਤੇ ਖੁੱਚ 'ਚ ਤੇਲ ਝੱਸ ਕੇ ਦੂਜੇ ਪਾਸੇ ਹੋ ਕੇ ਪਾਤਲੀ ਤੋਂ ਪਿੰਜਣੀ ਤੇ ਖੁੱਚ ਤੱਕ ਆਈ। ਬਾਬੇ ਕਹਿੰਦੇ, ਤੇਰਾ ਮਨ ਬੜਾ ਟਿਕਾਣੇ ਹੈ, ਬਹੁਤ ਤਰੱਕੀ ਕਰੇਂਗੀ। ਮੇਰੀ ਗੱਲ ਯਾਦ ਰੱਖੀਂ ਕਿ ਮੈਂ ਤੈਨੂੰ ਕਦੇ ਇਹ ਗੱਲ ਕਹੀ ਨਹੀਂ। ਮਨ ਤੇ ਕਾਬੂ ਰੱਖਣ ਤੋਂ ਹੀ ਸ਼ੁਰੂ ਹੁੰਦਾ ਹੈ ਸੰਤ ਜੀਵਨ। ਭਟਕਦੇ ਮਨ ਵਾਲਾ ਹੋਰ ਕੁਛ ਮਰਜ਼ੀ ਹੋਵੇ, ਸੰਤ ਨਹੀਂ ਹੋ ਸਕਦਾ। ਲੋਕਾਂ 'ਚ ਥਾਂ ਬਣਾਉਣ ਵਾਸਤੇ ਧਰਮ ਤੇ ਖੜਨਾ ਪੈਂਦਾ। ਬੀਬਾ ਕਹਿੰਦੀ, ਮਨ ਤੇ ਤਾਂ ਬਾਬਾ ਜੀ ਮੇਰਾ ਕੰਟਰੋਲ ਹੈ। ਦੁਨੀਆ ਦੀ ਕੋਈ ਚੀਜ਼ ਮੈਨੂੰ ਖਿੱਚ ਨਹੀਂ ਪਾਉਂਦੀ। ਜੇ ਕੋਈ ਮਾੜੀ ਅੱਖ ਨਾਲ ਝਾਕਦਾ ਵੀ ਹੈ, ਦੂਜੇ ਪਲ ਨੀਵੀਂ ਪਾ ਲੈਂਦਾ। ਪਰ ਜਿਹੜੀ ਗੱਲ ਤੁਸੀਂ ਤਰੱਕੀ ਵਾਲੀ ਕੀਤੀ ਹੈ, ਉਹ ਜਿਹੜੀ ਕਰਨੀ ਸੀ ਮੈਂ ਕਰ ਲਈ। ਗਊਸ਼ਾਲਾ ਤੁਹਾਡੀ ਕਿਰਪਾ ਨਾਲ ਜਿੰਨੀ ਵਧਣੀ ਸੀ ਵਧ ਗਈ। ਜ਼ੋਰ ਮਾਰਿਆ ਥੋੜ੍ਹੀ ਬਹੁਤੀ ਹੋਰ ਵਧ ਜੂ। ਮੰਦਰ ਵੀ ਠੀਕ ਹੈ, ਚਾਰ ਪੈਸੇ ਹਰ ਮਹੀਨੇ ਵੱਧ ਨਿਕਲਦੇ ਐ। ਮੰਦਰ ਵਾਲੇ ਵੀ ਠੀਕ ਨੇ, ਪਰ ਇਹ ਤਰੱਕੀ ਵਾਲੀ ਗੱਲ ਮੇਰੇ ਸਮਝ ਨਹੀਂ ਆਈ। ਕੋਈ ਨਾ, ਸਮਝ ਆਜੂ। ਕੁਝ ਚਿਰ ਹੋਰ ਸੁਸਤਾ। ਮੇਰੀ ਮੰਨ ਕੇ ਜੈਪਾਲ ਦੇ ਮਨ 'ਚ ਹੋਰ ਥਾਂ ਪੈਦਾ ਕਰ। ਉਹ ਤੇਰੇ ਤੇ ਵਿਧਾਇਕ ਦੇ ਨੇੜੇ ਜਾਣ ਤੇ ਅੰਦਰੋਂ ਅੰਦਰੀ ਔਖਾ ਹੈ। ਬੰਦਾ ਮਨ ਦਾ ਉਹ ਸਾਫ਼ ਹੈ, ਪਰ ਇਹ ਨਹੀਂ ਜਰਦਾ ਕਿ ਕੋਈ ਉਹ ਤੋਂ ਥੋੜ੍ਹਾ ਬਹੁਤਾ ਵੀ ਪਾਸੇ ਜਾਵੇ। ਪਰ ਤੂੰ ਉਹਨੂੰ ਕਿਸੇ ਗੱਲੋਂ ਨਾਰਾਜ਼ ਨਾ ਕਰੀਂ। ਆਪਾਂ ਨੂੰ ਇੱਕ ਕੰਮ ਐ ਉਹਦੇ ਤੱਕ, ਉਹ ਤੂੰ ਹੀ ਕਰ ਸਕਦੀ ਐ। ਇਹ ਕੰਮ ਹੋਣ ਨਾਲ ਆਪਣੀਆਂ ਦੋਵਾਂ ਦੀਆਂ ਕੁੱਲਾਂ ਤੁਰ ਤੁਰ ਤਰ ਜਾਣਗੀਆਂ।
ਕਲੇਸ਼ ਕੱਟੇ ਜਾਣਗੇ। ਬਾਕੀ ਦੀ ਗੱਲ ਮੈਂ ਤੈਨੂੰ ਫਿਰ ਦੱਸੂ, ਤੂੰ ਉਹਦੇ ਨਾਲ ਤਾਲਮੇਲ ਵਧਾ। ਬੀਬਾ ਦਾ ਗਊਸ਼ਾਲਾ ਜਾਣ ਦਾ ਸਮਾਂ ਹੋ ਗਿਆ ਸੀ। ਕਾਰ ਸਟਾਰਟ ਕੀਤੀ ਤੇ ਚਲੀ ਗਈ। ਮੋਟਰਸਾਈਕਲ ਉਹ ਕਈ ਮਹੀਨਿਆਂ ਤੋਂ ਚਲਾਉਣੋਂ ਹਟ ਗਈ ਸੀ। ਵਿਧਾਇਕ ਦੇ ਨੇੜੇ ਹੋਣ ਪਿੱਛੋਂ ਪਤਾ ਹੀ ਨਹੀਂ ਸੀ ਕਿ ਮੋਟਰਸਾਈਕਲ ਡੇਰੇ 'ਚ ਕਿੱਥੇ ਖੜ੍ਹਾ ਹੈ। ਉਹ ਸੋਚ ਰਹੀ ਸੀ ਕਿ ਬਾਬਿਆਂ ਨੇ ਅੱਜ ਮਹੰਤ ਜੈਪਾਲ ਨਾਲ ਤਾਲਮੇਲ ਵਧਾਉਣ ਦੀ ਗੱਲ ਕਿਉਂ ਕਹੀ? ਕੀ ਮਤਲਬ ਹੋਇਆ ਇਹ ਗੱਲ ਕਹਿਣ ਦਾ? ਵਿਚਲੀ ਗੱਲ ਸਮਝ ਨਾ ਆਈ। ਸੋਚਿਆ ਕਿ ਮੈਨੂੰ ਬਾਬਿਆਂ ਨੇ ਮਹੰਤੀ ਤਾਂ ਲਿਖ ਕੇ ਦੇ ਦਿੱਤੀ ਹੈ, ਆਪ ਇਹ ਉੱਥੇ ਜਾਣਾ ਚਾਹੁੰਦੇ ਨੇ। ਇਹ ਤੋਂ ਬਿਨਾਂ ਹੋਰ ਕੀ ਗੱਲ ਹੋ ਸਕਦੀ ਹੈ? ਪੈਸਾ ਤਾਂ ਇਹਨਾਂ ਕੋਲ ਬਥੇਰਾ ਹੈ, ਭਸਮ ਲੈਣ ਆਏ ਬੁੱਕ ਭਰ ਭਰ ਕੇ ਸੁੱਟ ਜਾਂਦੇ ਹੈ। ਫਿਰ ਉਹ ਉਲਝਵੀਂ ਗੱਲ ਵਿੱਚੇ ਛੱਡ ਕੇ ਇਸ ਗੱਲ ਤੇ ਆਈ ਕਿ ਜਿੱਦੇ ਬਾਬੇ ਗੱਲ ਦੱਸਣਗੇ ਫਿਰ ਸੋਚੇਗੀ ਕਿ ਗੱਲ ਮੰਨਣੀ ਹੈ ਕਿ ਨਹੀਂ। ਇਹ ਗੱਲ ਉਹ ਭਲੀ ਭਾਂਤ ਜਾਣ ਗਈ ਸੀ ਕਿ ਮਹੰਤ ਜੈਪਾਲ ਉਹ ਤੋਂ ਕੀ ਚਾਹੁੰਦਾ ਹੈ, ਪਰ ਉਹ ਉਹਦੇ ਤੋਂ ਕਿਹੜਾ ਕੰਮ ਲਵੇ। ਪੈਸੇ ਦੀ ਉਹਨੂੰ ਕੋਈ ਲਾਲਸਾ ਨਹੀਂ ਸੀ। ਗਊਆਂ ਦੇ ਸਾਰੇ ਖਰਚੇ ਕੱਢ ਕੇ ਲੱਖ ਸਵਾ ਲੱਖ ਰੁਪਈਆ ਮਹੀਨੇ ਦਾ ਬਚ ਜਾਂਦਾ ਸੀ। ਰੇਹ ਵੀ ਵਿਕਦੀ ਸੀ, 1200-1500 ਰੁਪਏ ਟਰਾਲੀ ਦੇ ਵੱਟੇ ਜਾਂਦੇ। ਸ਼ਹਿਰ ਦੇ ਨੇੜੇ ਹੋਣ ਕਰਕੇ ਜੱਟਾਂ ਦੇ ਕਈ ਪੜ੍ਹੇ ਲਿਖੇ ਮੁੰਡੇ ਆਰਗੈਨਿਕ ਸਬਜ਼ੀ ਬੀਜਣ ਲੱਗ ਪਏ ਸਨ। ਉਹਨਾਂ ਨੂੰ ਪਤਾ ਸੀ ਕਿ ਸ਼ਹਿਰੀ ਲੋਕ ਰਸਾਇਣਿਕ ਖਾਦਾਂ ਨਾਲ ਹੋਈ ਸਬਜ਼ੀ ਤੋਂ ਕਿਨਾਰਾ ਕਰਨ ਲੱਗ ਪਏ ਨੇ। ਉਹਨਾਂ ਨੇ ਸੜਕ 'ਤੇ ਵੱਡੇ ਵੱਡੇ ਬੋਰਡ ਲਾਏ ਹੋਏ ਸਨ। ਉਹ ਸਬਜ਼ੀ ਮੰਡੀ ਵੀ ਸਬਜ਼ੀ ਲੈ ਕੇ ਜਾਂਦੇ, ਸੜਕ 'ਤੇ ਵੀ ਅੱਡਾ ਲਾ ਕੇ ਰੱਖਦੇ। ਆਉਂਦੇ ਜਾਂਦੇ ਲੋਕ ਬੋਰਡ ਪੜ੍ਹ ਕੇ ਸਬਜ਼ੀਆਂ ਲਈ ਜਾਂਦੇ। ਸ਼ਹਿਰੀਏ ਵੀ ਦੂਜੇ ਤੀਜੇ ਦਿਨ ਇਕੱਠੀ ਸਬਜ਼ੀ ਲੈ ਜਾਂਦੇ, ਮੁੱਲ ਵਾਲੇ ਪੈਸੇ ਵੀ ਬਹੁਤੇ ਨਾ ਜਾਂਦੇ। ਜੱਟ ਰਸਾਇਣਿਕ ਖਾਦਾਂ ਦੀਆਂ ਅਮਲੀ ਹੋਈਆਂ ਜ਼ਮੀਨਾਂ ਨੂੰ ਵਿਧ ਸਿਰ ਲਾਉਣ ਲਈ ਰੂੜੀ ਦੀ ਖਾਦ ਪਾਉਣੀ ਪਸੰਦ ਕਰਦੇ। ਉਹ ਪੈਦਾ ਹੋਣ ਵਾਲੀ ਖਾਦ ਦੀ ਪਹਿਲਾਂ ਹੀ ਸਾਈ ਵਧਾਈ ਲਾ ਲੈਂਦੇ। ਇੱਕ ਦਿਨ ਬਾਬੇ ਕਹਿੰਦੇ, ਬੀਬਾ ਮੈਨੂੰ 5 ਲੱਖ ਰੁਪਈਆ ਚਾਹੀਦਾ, ਮੈਂ 5-7 ਮਹੀਨਿਆਂ 'ਚ ਮੋੜ ਦੂੰ। ਮੈਂ ਊਈਂ ਨਹੀਂ ਮੰਗਦਾ, ਉਧਾਰਾ ਚਾਹੀਦਾ। ਪਿੰਡ ਵਾਲੇ ਕਿਸੇ ਚੱਕਰ 'ਚ ਨੇ, ਉਹਨਾਂ ਨੂੰ ਦੇਣੇ ਐ। ਫਿਕਰ ਵਾਲੀ ਗੱਲ ਨਹੀਂ, ਭਤੀਜੇ ਮੇਰੇ ਤੇਰੇ ਵਾਂਗੂ ਸਿਆਣੇ ਨੇ। ਬੀਬਾ ਨੇ ਇਹ ਗੱਲ ਸਿਰ ਮੱਥੇ ਮੰਨ ਲਈ। ਬਾਬਿਆਂ ਨੇ ਮਨ 'ਚ ਜਿਹੜੀ 3-4 ਮਹੀਨਿਆਂ ਦੀ ਬੇਪਰਤੀਤੀ ਪੈਦਾ ਹੋਈ ਸੀ ਖਤਮ ਹੋ ਗਈ ਤੇ ਭਾਵੁਕ ਹੋਏ ਕਹਿੰਦੇ, ਬੜਾ ਹੀ ਸਿਆਣਾ ਮੇਰਾ ਪੁੱਤ, ਦੁਨੀਆ ਪੈਰੀਂ ਪਿਆ ਕਰੂ ਤੇਰੇ। ਵਿਧਾਇਕ ਗਊਸ਼ਾਲਾ 'ਚ ਲੰਘਦਾ ਟੱਪਦਾ ਹੁਣ ਵੀ ਖੜਦਾ ਸੀ। ਆਉਣ ਸਾਰ ਪੈਰੀਂ ਪੈਂਦਾ, ਕੋਈ ਵਾਧੂ ਗੱਲ ਨਾ ਕਰਦਾ। ਹਰ ਵਾਰ ਜਾਣ ਲੱਗਿਆ ਕਹਿੰਦਾ, ਬੀਬਾ ਜੀ ਆਲੇ ਦੁਆਲੇ ਦੇ ਪਿੰਡਾਂ 'ਚ ਵੀ ਪਿਆਰ ਮੁਹੱਬਤ ਵਧਾਓ, ਲੋਕਾਂ ਦੇ ਦੁੱਖ ਦੇ ਸੁੱਖ ਦੇ ਜਾਇਆ ਕਰੋ, ਫਿਰ ਤੁਹਾਡੇ ਬਾਰੇ ਵੀ ਸੋਚਾਂਗੇ ਕੁਛ ਕੀ ਕਰਨਾ। ਬੀਬਾ ਪੂਰੀ ਖੁਸ਼ ਸੀ। ਜਿੱਥੇ ਜਾਂਦੀ ਸੀ ਲੋਕ ਵੱਡਾ ਮੰਨ ਕੇ ਉਹਦੇ ਪੈਰੀਂ ਪੈਂਦੇ ਸੀ। ਗਊਸ਼ਾਲਾ 'ਚ 6-7 ਸਾਹੀਵਾਲ ਗਊਆਂ ਹੋਰ ਵਧਾ ਲਈਆਂ ਸਨ, ਜਿਹੜੀਆਂ ਪਹਿਲਾਂ ਓਹਲੇ 'ਚ ਬੰਨ੍ਹੀਆਂ ਹੋਈਆਂ ਸਾਹੀਵਾਲ ਗਊਆਂ 'ਚ ਬੰਨ੍ਹ ਦਿੱਤੀਆਂ ਸੀ।